ਉਹ ਦੋ ਤੇ ਪਰੀਆਂ ਫੁੱਲ ਬਰਸਾਉਂਦੇ ਖੁਸ਼ੀ ਚ ਮੰਗਲ ਗਾਉਣ ਚੱਲੇ। ਜੰਜ ਚੜੀ ਗੁਰੂ ਕਲਗੀਧਰ ਦੀ ਜੀਤਾਂ ਰਾਣੀ ਵਿਆਹੁਣ ਚੱਲੇ।
ਦਿਨ ਚੜਿਆ ਹੈ ਭਾਗਾਂ ਭਰਿਆ ਮਾਤਾ ਸ਼ਗਨ ਮਨਾਏ ਜੀ। ਕਲਗੀਧਰ ਨੂੰ ਸੁੰਦਰ ਸਿਹਰੇ ਜਿਸ ਦਮ ਗਏ ਸਜਾਏ ਜੀ।
ਉਹ ਦੋ ਤੇ ਪਰੀਆਂ ਫੁੱਲ ਬਰਸਾਉਂਦੇ ਖੁਸ਼ੀ ਚ ਮੰਗਲ ਗਾਉਣ ਚੱਲੇ। ਜੰਜ ਚੜੀ ਗੁਰੂ ਕਲਗੀਧਰ ਦੀ ਜੀਤਾਂ ਰਾਣੀ ਵਿਆਹੁਣ ਚੱਲੇ।
ਨੀਲੇ ਘੋੜੇ ਉੱਪਰ ਚੜਿਆ, ਨੀਲੇ ਘੋੜੇ ਉੱਪਰ ਚੜਿਆ, ਸਜਦਾ ਛਾਏ ਸਵਾਰਾਂ ਦਾ।
ਉਹ ਰਚਿਆ ਨਵਾਂ ਲਾਹੌਰ ਗੁਰੂ ਕਾ ਚਰਨ ਮੁਬਾਰਕ ਪਾਉਣ ਚੱਲੇ। ਜੰਜ ਚੜੀ ਗੁਰੂ ਕਲਗੀਧਰ ਦੀ ਜੀਤਾਂ ਰਾਣੀ ਵਿਆਹੁਣ ਚੱਲੇ।
ਕਰ ਅਰਦਾਸ ਖੁਸ਼ੀ ਵਿੱਚ ਪਿੱਛੋਂ ਛੱਡੇ ਪੰਜ ਜੰਕਾਰੇ ਸਨ। ਮਹਾਬਲੀ ਗੁਰੂ ਗੋਬਿੰਦ।